लुधियाना ਦੇ ਹਰਨਾਮਨਗਰ ਗੁਰਦੁਆਰਾ ਸਾਹਿਬ ਵਿਖੇ ਜੋ ਹਸਪਤਾਲ ਖੁੱਲਿਆ ਹੈ ਉਸ ਦੇ ਉਦਘਾਟਨ ਤੇ ਉੱਗੀ ਸ਼ਖਸੀਤਾ ਪੁੱਜੀਆਂ ਜਿਨ੍ਹਾਂ ਵਿੱਚੋਂ ਦੁਖੀਵਾਰਨ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਪਾਲੀ ਜੀ ਮਾਤਾ ਬਿਪਨ ਪ੍ਰੀਤਕੌਰ ਜੀ ਰਜਿੰਦਰ ਸਿੰਘ ਬਸੰਤ ਅਤੇ ਹੋਰ ਵੀ ਉੱਗੇ ਨਾਂ ਸ਼ਾਮਲ ਰਹੇ ਇਸ ਮੌਕੇ ਤੇ ਇਹ ਜਾਣਕਾਰੀ ਦਿੱਤੀ ਗਈ ਕਿ ਇੱਥੇ ਮੁਫਤ ਇਲਾਜ ਕੀਤਾ ਜਾਵੇਗਾ ਲੋਕਾਂ ਦਾ ਅਤੇ ਹਫ਼ਤੇ ਤੱਕ ਦੀ ਦਵਾਈ ਵੀ 50 ਰੁਪਏ ਦੇ ਵਿੱਚ ਦਿੱਤੀ ਜਾਵੇਗੀ ਇੱਥੇ ਬਹੁਤ ਆਧੁਨਿਕ ਮਸ਼ੀਨਾਂ ਨੇ ਅਤੇ ਡਾਕਟਰ ਐਮਬੀਬੀਐਸ ਐਮਐਸ ਤੇ ਵਧੀਆ ਕੁਆਲਿਫੀਕੇਸ਼ਨ ਲੈ ਕੇ ਇੱਥੇ ਭਰਤੀ ਕੀਤੇ ਗਏ ਨੇ ਤੇ ਪ੍ਰਾਈਵੇਟ ਹਸਪਤਾਲ ਵਰਗਾ ਇਲਾਜ ਇੱਥੇ ਮੁਹੱਈਆ ਕਰਾਇਆ ਜਾਵੇਗਾ ਡਿਗਰੀ ਕਾਉਂਸਲ ਵਾਰੀਤੀ ਫਤੋ ਹੈ ਅੱਜ ਬੜਾ ਖੁਸ਼ੀ ਦਾ ਦਿਨ ਹੈ ਸਰ ਕੇ ਸਾਹਿਬ ਹਰਜੀਤ ਸਿੰਘ ਜੀ ਜੋ ਕਿ ਮੁੱਖ ਤੇਵਾਰਦਾਰ ਹਨ ਆਮ ਜਨ ਦੇ ਜਿਨ੍ਹਾਂ ਨੇ ਸਭ ਨੂੰ ਪਰੋਮੈਟਰੀ ਦਿੱਤਾ ਹੈ ਕੀ ਟੈਬਲ ਹਸਤਾਲੇ ਤੋਂ ਕੋਈ ਇਹਨਾਂ ਦਾ ਕੰਮ ਕਰ ਲਈ ਰਮਨ ਸਿੰਘ ਜੀ ਵੀ ਜੀ ਨੇ ਇਹ ਕਹਿ ਕਿ ਨਿਸ਼ਚਿਤ ਗਏ ਕਿ ਜੀ ਜੀ ਪਤਾ ਮਾਤਾ ਦੇਖੋ ਜੀ ਟਾਉਂ ਜੀ ਉਹਨਾਂ ਸ਼ਿਕਾਰ ਨੂੰ ਬਹੁਤ ਸਾਲ ਦੀ ਉਹਨਾਂ ਨੂੰ ਕੰਮ ਕਰਾ ਦਿੱਤਾ ਗਏ ਸੋਭੇ ਨੂੰ ਸੂਖੰਦ ਵੀਰ ਨੂੰ ਬਹੁਤ ਬਹੁਤ ਬਈਨਾ ਐਂਡ ਲਿਨਕ ਤੁਸੀਂਾਂ ਨੇ ਵੱਧ ਕਰਕੇ ਸਹਿਯੋਗ ਪਾਇਆ ਕਿ ਆਪਣਾ ਸਭਾ ਦਾ ਵੀ ਵੱਧ ਕਰਨਾ ਹੈ ਕਿ ਆਪਾ ਵਰਤੋਂ ਸਰਵਕਾ ਕਰਦੇ ਇਹਦੇ ਸੁਸਾਪੀਏ ਕਿ ਮਨਜੇ ਨੂੰ ਆਪ ਨੂੰ ਮਿਲ ਗਿਆ ਕਿਉਂਕਿ ਸੁਸਾਰ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਸਭ ਤੋਂ ਵੱਡੀ ਛੇਵ ਹੀ ਹੈ ਕਿ ਅਸੀਂ ਬੱਚਿਆਂ ਨੂੰ ਜਨਮ ਦਿੰਦੇ ਨੇ ਉਹ ਕੋਈ ਪਰਮਾਤਮਾ ਨਹੀਂ ਕਹਿੰਦੀ ਹੈ ਕੋਈ ਸੱਚ ਦਿੰਦੇ ਨੇ ਲੇਕਿਨ ਇਹਨਾਂ ਕੰਮ ਨੂੰ ਸਪੋਰਟ ਨਹੀਂ ਕਰਿਆ ਜਦ ਵੀਏ ਪੱਕੇ ਮੈਂਬਰ ਵੀ ਬਣੋ ਤੇ ਬਸਤੀ ਗੁਰੂ ਘਰ ਦੀ ਖੁਸ਼ੀ ਵੀ ਪ੍ਰਾਪਤ ਕਰੋ ਕਮੂ ਦੀ ਰਣ ਨੂੰ ਪ੍ਰਾਪਤ ਕਰੋ ਮੋਹਨ ਸਿੰਘ ਜੀ ਦੇ ਨਾਮ ਦੇ ਦੁਆਰਾ ਨਾਮ ਅਦਿਸ਼ੂ ਪ੍ਰੋਫੈਸਰ ਬੀਟੀ ਉਹਨਾਂ ਦਾ ਪ੍ਰਭੂ ਅਰਵਰ ਗੋਸਾਲ ਮਹਿੰਦਰਾ ਸਾਫ ਤੋਂ ਫਲਾ ਫਲ ਤੋਂ ਕਾਨਪੁਰ ਤੋਂ ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਤੇ ਰਹਿਮਤ ਦਾ ਸਦਕਾ ਇਹ ਕਾਰਜ ਜੋ ਸ਼ਤਕੂਰ ਨੇ ਸੂਚੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਤੇ ਕਾਰਜ ਆਰੰਭ ਕਰਾਇਆ ਉਪਰੰਤ ਸੂਚੀਆਂ ਸੰਤਾ ਦਾ ਕੋਟਾਨਪੁਰ ਤੱਤਵਾ ਦਾ ਜਿਨ੍ਹਾਂ ਨੇ ਇਸ ਕਾਰਜ ਵਿੱਚ ਆਪਣਾ ਮਰਦਾ ਯੋਗਦਾਨ ਪਾਇਆ ਆਸ਼ ਕਰਦਾ ਜਿਸ ਤਰ੍ਹਾਂ ਪਹਿਲਾਂ ਵੀ ਇਹਨਾਂ ਦੇ ਨਾਲ ਸਹਿਯੋਗ ਦਿੱਤਾ ਸਾਰੀਆਂ ਸੰਗਠਨਾਂ ਨੇ ਆਸ਼ ਕਰਦਾ ਆਉਣ ਵਾਲੇ ਸਮੇਂ 'ਚ ਵੀ ਇਸ ਸਰਪੰਨ ਕਮੇਟੀ ਦੇ ਸਿਰ ਤੇ ਆਸਰਾ ਕੇ ਦੂਰਬਾਹ ਸੰਗਠਨ ਜੋ ਇਹ ਕਾਰਜ ਇਹਨਾਂ ਨੇ ਰੰਭਿਆ ਹੈ ਇਹ ਤਾਂ ਬੜਾ ਔਖਾ ਅੱਜ ਕੱਲ ਦੇ ਜਬਾਨੇ ਦੇ ਵਿੱਚ ਜੋ ਕਮਿਸ਼ਨਾਂ ਤੇ ਘੋਰ ਕਈ ਸਮੱਸਿਆਵਾਂ ਹਨ ਉਹਨਾਂ 'ਚੋਂ ਬਚਣ ਲਈ ਗੁਰੂ ਸਾਹਿਬ ਸਿਰ ਤੇ ਆਸਰਾ ਕੇ ਇਹਨਾਂ ਦੇ ਸਿਰ ਤੇ ਇਸ ਕਾਰਜ 'ਚ ਇਹਨਾਂ ਨੂੰ ਕੱਢਣ ਔਰ ਜੋ ਗਰੀਬ ਦੀਨ ਦੁਨੀਆ ਦੀਆਂ ਦੁੱਖੀਆਂ ਦੀ ਸੇਵਾ ਕਰਨ ਲਈ ਉਪਰਾਲਾ ਕੀਤਾ ਹੈ ਇਹ ਬਹੁਤ ਵੱਡਾ ਕਾਰਨ ਕਿਉਂਕਿ ਅੱਜ ਕੱਲ ਦੇ ਸਮੇਂ ਵਿੱਚ ਹਰ ਮਨ ਮਾਈ ਭਾਈ ਬਹੁਤ ਦੀਨ ਦੁਖੀ ਹੈ ਜਿੱਥੇ ਗੁਰੂ ਦੇ ਦਰ ਤੇ ਆ ਕੇ ਸਾਧਗੁਰੂ ਦੇ ਚਰਨਾਂ 'ਚ ਸੀਸ ਮਾ ਕੇ ਜਿਸਾਨਹਰੀਆਂ ਉਥੇ ਅੱਜ ਦੇ ਦਿਨ ਤੇ ਇਸ ਜੀ ਕਮੇਟੀ ਵੱਲੋਂ ਜੋ ਉਪਰਾਲਾ ਕੀਤਾ ਗਿਆ ਸੰਗਤਾਂ ਦੀ ਅਸੀਸਾ ਜਦਕਾ ਮੈਂ ਸੂਚੀ ਪ੍ਰਬੰਧਕ ਕਮੇਟੀ ਨੂੰ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਉਪਰਾਲਾ ਕੀਤਾ ਸਤਕਾਰਯੋ ਭੈਣ ਦੇ ਉਪਰ ਬ੍ਰਿਧਕੌਰ ਜੀ ਔਰ ਸਮੂੱਚੀ ਸ਼ਹਿਰ ਦੀਆਂ ਸਿੰਘ ਦਵਾਵਾਂ ਤੇ ਸਾਰਿਆਂ ਨੇ ਇਹਨਾਂ ਨੂੰ ਪੂਰਨ ਸਹਿਯੋਗ ਦਿੱਤਾ ਲੈਂਦੇ ਸਮੇਂ ਵੀ ਆਸ ਕਰਦਾ ਇਹਨਾਂ ਨੂੰ ਸਹਿਯੋਗ ਤੇ ਧੰਨਵਾਦੀ ਬਣਾਓਗੇ ਇੱਕ ਵਾਰ ਫੇਰ ਸਮੂੱਚੀ ਪ੍ਰਬੰਧਕ ਕਮੇਟੀ ਦਾ ਆਪ ਪੁੱਛੇ ਸਾਧੀਆਂ ਦਾ ਕੋਟਾਣ ਕੋਟ ਧੰਨਵਾਦ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਤੇ ਬਹੁਤ ਇਸਤਿਹਾਰ ਜੋ ਲੋਕਾਂ ਨਾਲ ਸੰਖੇਪ ਸਭਾ ਤੇ ਵੀ ਤੇ ਪਰ ਪ੍ਰਾਨ ਸਾਹਿਬ ਔਰ ਇਸ ਸਟੈਨਰੀਓਤ ਮਾ ਸੂਪਰਦਾਜੀ ਖਾਸ ਕਰਕੇ ਮਤਾ ਵਿਪੁਤਨ ਦੀ ਬਹੁਤ ਸਰਕਾਰ ਨੂੰ ਸਾਰੇ ਸਟੈਨਰੀਓਤ ਮਿਲਦਾ ਹੈ ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਇਸ ਹਸਪਤਾਲ ਨੇ ਬੜੀ ਬਡੀ ਸੋਚ ਕਰਕੇ ਬਹੁਤ ਵੱਡਾ ਮੁਜ਼ਾਰਾ ਸਾਲੀ ਕਮੇਟੀ ਰਹੀਗੀ ਕਹਿੰਦਾ ਹੈ ਸੜੇ सुरेंद्र ਸਿੰਘ ਜੀ ਬੈਠੇ ਪ੍ਰਧਾਨ ਜੀ ਬਹੁਤ ਬੜਾ ਪ੍ਰਾਨਾ ਕੀਤਾ ਹੈ ਦੇਖੋ ਜੋ ਸੇਵਾ ਸੀ ਠੀਕ ਹੈ ਬੁਲੇ ਵੀ ਬੁਲੇ ਬਣਾਣੇ ਆ ਮੰਦਰ ਬਣਾ ਦੇ ਚੰਜੀ ਚੰਜੀ सब तीन सेवा है इस टाइम जो बीमारियां फैल रही गरीबा वास्ते बड़ी मुश्किल है मैं हैरान हो गया कि पाँ रुपये की पर्ची देने के सात दिन चलेगी तो दवाइया फ्री सारा कुछ करेंगे करमात्मा कृपा करेगा अस सारे सहयोगी सा जिते भी मेरी सेवा दे जलों भी लागे मैं, तो मैं हर टाइम हाथर हाँ दवाइया दान जिस तरह मर्जी ला मैं हाजिर बैठ हर टाइम डेली बार नहीं हर टाइम इस टाइम मर्जी जाता सात गुरु सिंह चंद जी जिला आया बहुत बहुत पत्रा जी मैं बहुत धनवादी हूँ सारी कमेटी का मैंने बुलाया और तो मैं सहयोगी पूरा बनूंगा पार्डल बनूगा जो भी सेवा ला वो करूँगा इस वास्ते मैं कहना सालों बधाई देना बहुत खुशी का दिन है बड़ा वजिया दिन है लोगों की राहत मिलेगी गरीबों को इसलिए मैं एक बार दोबारा ਪਤੇਵਰਦਾ ਵਾਹਿਗੁਰੂ ਦਾ ਕਾਲ ਸਾਹਿਬ ਵਾਹਿਗੁਰੂ ਜਦੋਂ ਸੰਤਾਨ ਕੁਲਵੀਰ ਸੁਰਮਤਾ ਜੀ ਇਸ ਮੂਹਰ ਪਰਤਨ ਕਮੇਟੀ ਦੇ ਇਹ ਸੋਚਿਆ ਵੀ ਗੁਰਦੁਆਰਾ ਸਾਹਿਬ ਤੋਂ ਬਹੁਤ ਨੇ ਸਾਡੇ ਆਸਪਰੋਚੀ ਜੀ ਬਹੁਤ ਗੁਰਦੁਆਰਾ ਸਾਹਿਬ ਹਸਪੀਟਲ ਵੀ ਬਹੁਤ ਨੇ ਲੇਕਿਨ ਹਸਪੀਟਲ ਜਿਹੜੇ ਨੇ ਲੋਕਾਂ ਦਾ ਰਾਜਕਰਨ ਚ ਲੋਕਾਂ ਦੀ ਛੇੜਨ ਲਈ ਜਗ੍ਹਾ ਤੇ ਹੁੰਦੇ ਨੇ ਤੇ ਰਾਜਕਰਨ ਨਾਲ ਘੱਟ ਤੇ ਹੁੰਦੇ ਅਸੀਂ ਇਹ ਵੀ ਲਿਆ ਸੀ ਵੀ ਜੇ ਅਸੀਂ ਸ਼ੁਰੂ ਕਰਨਾ ਹੈ ਤੇ ਬਿਲਕੁਲ ਫ੍ਰੀ ਵਰਗੀ ਸਰਵਿਸ ਦੇਣੀ ਹੈ ਸੰਗਤਾਂ ਨੂੰ ਕੋਈ ਵੀ ਲੋੜ ਹੁੰਦਾ ਹੈ ਇਸ ਲਈ ਜਿਹੇ ਹੀ ਡਿਸਾਈਡ ਕੀਤਾ ਹੈ ਵੀ 50 ਰੁਪਏ ਦੀ ਪਰਚੀ ਦੇ ਵਿੱਚ ਜਿਹਦਾ ਇੱਕ ਹਫਤੇ ਵੈਲਿਡਿਟੀ ਹੋਏਗੀ ਤੇ ਦਵਾਈਆਂ ਹਸਪੀਟਲ ਬਣਾਓ ਫ੍ਰੀ ਦਿੱਤੀਆ ਜਾਂਦੀ ਛਾਜੱਕ ਜੀ ਇਹ ਸਾਰਾ ਕੰਮ ਪੈਸੇ ਦੇ ਬਿਨਾਂ ਨਹੀਂ ਚੱਲ ਸਕਦਾ ਪੈਸੇ ਦਾ ਸੰਦੋਬ ਸੰਯੋਗ ਸਾਨੂੰ ਬਹੁਤ ਸਾਡੀ ਉਮੀਦ ਤੋਂ ਵੱਧ ਸੰਗਤਾਂ ਜੀ ਦਿੱਤਾ ਹੈ ਹੁਣ ਵੀ ਸਾਨੂੰ ਜਿੰਨੇ ਵੀ ਸੱਜਣ ਆ ਰਹੇ ਨੇ ਇਹੀ ਕਹ ਰਹੇ ਨੇ ਵੀ ਸਾਡੀ ਸੇਵਾ ਲਾਓ ਸਾਡੀ ਸੇਵਾ ਲਾਓ ਸਾਨੂੰ ਪੈਸੇ ਨਹੀਂ ਚਾਹੀਦੇ ਸਾਨੂੰ ਤਾਂ ਹੀ ਹੈ ਸਾਨੂੰ ਖੁਸ਼ੀ ਲੈ ਕੇ ਦੇ ਦਿਓ ਸਾਨੂੰ ਖੁਸ਼ੀਆਂ ਲੈ ਕੇ ਦੇ ਦਿਓ ਹਰ ਅਸੀਂ ਹਰ ਮਹੀਨੇ ਦੀ ਇੱਕ ਸੇਵਾ ਸ਼ੁਰੂ ਕੀਤੀ ਹੈ ਵੀ ਜਿੰਨੇ ਵੀ ਮੈਂਬਰ ਸਾਡੇ ਵਰਕਿੰਗ ਕਮੇਟੀ ਦੇ ਮੈਂਬਰ ਨੇ ਜਾਂ ਹੋਰ ਸਾਡੇ ਸ਼ਯੋਗੀ ਨੇ ਹਰ ਮਹੀਨੇ ਸਾਡੂੰ ਫਿਕਸ ਦੇ ਰਹੇ ਨੇ ਵੀ ਮੈਂ ਐਨਐਮਐਬ ਇਹਨਾਂ ਦੇ ਆਗਾ ਮੈਂ ਐਨਐਮਐਬ ਇਹਨਾਂ ਦੇ ਆਗਾ ਇਸ ਲਈ ਜਿਹੜੇ ਵੀ ਸੱਜਣ ਐ ਸੇਵਾ ਕਰ ਸਕਦੇ ਨੇ ਮਿਹਰਬਾਨੀ ਕਰਕੇ ਪ੍ਰਭਾਜ ਜੀ ਨੂੰ ਅਕਾ ਦਾ ਨਾਮ ਨੋਟ ਕਰਾ ਦੇ ਕੋਈ ਫਿਕਸ ਨਹੀਂ ਹੈਗਾ ਕਿ ਇਹਨੇ ਜ਼ਰੂਰੀ ਦੇਣੇ ਨੇ ਜਾਂ ਘੱਟ ਦੇਣੇ ਨੇ ਜਿੰਨੇ ਵੀ ਕੋ ਉਦੇਸ਼ਕ ਦਾ ਮੇਰੇ ਸਾਹਮਣੇ ਹਰ ਮੈਂਬਰ ਨੂੰ ਇਸ ਕੁੰਭ ਦੇ ਵਿੱਚ ਆਪਣੀ ਮਦਦ ਕਰਨੀ ਚਾਹੀਦੀ ਹੈ ਸੇਵਾ ਬੜੀ ਕਰਦੇ ਕਰਕੇ ਆਪਣਾ ਜੀਵਨ ਸਫਲ ਕਰਦਾ ਜੀਦਾ ਵੈਗੋ ਜੀ ਕੋ ਖਾਲਸਾ ਵੈਗੋ ਜੀ ਕੀ ਬਤੇ ਇੱਕ ਮੈਂ ਚੇਤੇ ਤੌਰ ਤੇ ਪ੍ਰਭਾਜ ਜੀ ਪ੍ਰਧਾਨ ਜੀ ਦਾ ਮਤਾ ਬੇਫਰੈਂਟ ਜਿਹੜਾ ਜਿੰਦਰਾਜ ਦਾ ਆ ਸਾਡੇ ਸਭ ਤੋਂ ਦੇਖੋ ਕੋਈ ਵੀ ਜੇ ਸਸਤਾ ਜਿਹੜੀ ਹੈ ਜਿਹਦਾ ਲੀਡਰ ਵਧੀਆ ਉਹ ਸਸਤਾ ਵਧੀਆ ਸਾਡੇ ਪ੍ਰਧਾਨ ਸਾਹਿਬ ਗੁਰਵੀਰ ਸਿੰਘ ਜੀ ਇੰਨੇ ਹਿੰਮਤੀ ਨੇ ਜਿੱਥੇ ਪੈਸੇ ਸਾਡੇ ਕੱਟਦੇ ਨੇ ਉਹ ਕਹਿੰਦੇ ਨੇ ਜੀ ਆ ਮੇਰੇ ਕੋਲ ਜਿੰਨੇ ਪੈਸੇ ਕੱਟਦੇ ਨੇ ਉਹ ਕਹਿੰਦੇ ਮੇਰੇ ਕੋਲ ਲਾ ਲਓ ਕੰਮ ਨਹੀਂ ਰੁਕਣਾ ਸੀਗਾ ਇਸ ਲਈ ਇਹ ਜਿਹੇ ਪ੍ਰਧਾਨ ਨੇ ਬਹੁਤ ਕੱਖ ਮਿਲਦੇ ਨੇ ਬਾਰਾ ਜ ਇਹਨਾਂ ਨੂੰ ਪਛਾਣ ਉਹਦਾ ਕਾਇਮ ਰੱਖੇ ਤੇ ਅੱਗੋਂ ਵੀ ਇਹ ਸ਼ਬਾ ਕਰਦੇ